ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਅਕਾਲੀ ਦਲ 'ਚ ਜਿਉਂ ਵਾਪਸੀ ਕਰਦੇ ਨੇ, ਤਿਉਂ ਹੀ ਉਹਨਾਂ ਦਾ ਐਗਰੈਸ਼ਨ, ਪੋਲੀਟੀਕਲ ਐਗਰੈਸ਼ਨ ਬੜਾ ਸਿਖਰਾਂ ਤੇ ਜਾਂਦਾ ਦਿਖਾਈ ਦਿੰਦਾ। ਔਰ ਹੁਣ ਜੋ ਹਾਲਾਤ ਬਣੇ ਨੇ ਅਕਾਲੀ ਦਲ ਦੇ, ਉਸ ਦੇ ਮੱਦੇਨਜ਼ਰ ਔਰ ਖਾਸ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੇ ਬਾਗੀ ਸੁਰ ਅਖਤਿਆਰ ਕਰਨ ਤੋਂ ਬਾਅਦ ਦੇ ਅਸਰਾਤ ਜਿਹੜੇ ਨਜ਼ਰ ਆਏ ਨੇ, ਉਹਨਾਂ ਦੇ ਵਿੱਚ ਸੁੱਚਾ ਸਿੰਘ ਲੰਗਾਹ ਦਾ ਇੱਕ ਬਿਆਨ ਸਾਹਮਣੇ ਆ ਗਿਆ। ਕੀ ਬੋਲੇ ਸੁੱਚਾ ਸਿੰਘ ਲੰਗਾਹ ਇਸ ਪੂਰੇ ਮਸਲੇ ਦੇ ਉੱਤੇ, ਕਿਉਂਕਿ ਬਹੁਤ ਕੁਝ ਇਸ ਵੇਲੇ ਚੱਲਦਾ ਪਿਆ ਹੈ। ਇਹ ਸਵਾਲ ਲਗਾਤਾਰ ਬਰਕਰਾਰ ਹੈ ਕਿ ਆਖਰ ਬਿਕਰਮ ਸਿੰਘ ਮਜੀਠੀਆ ਨੇ ਕਦਮ ਕਿਉਂ ਚੁੱਕ ਲਿਆ। ਬਿਕਰਮ ਸਿੰਘ ਮਜੀਠੀਆ ਉਹ ਲੀਡਰ ਹੈ, ਇੱਥੇ ਸਮਝਣ ਦੀ ਲੋੜ ਹੈ ਕਿ ਬਿਕਰਮ ਸਿੰਘ ਮਜੀਠੀਆ ਉਹ ਲੀਡਰ ਹੈ ਜਿਨ੍ਹਾਂ ਨੇ ਅੱਜ ਤੱਕ ਡਾਇਰੈਕਟਲੀ ਕਦੇ ਕੋਈ ਠੋਸ ਕਦਮ ਨਹੀਂ ਸੀ ਚੁੱਕਿਆ। ਉਹਨਾਂ ਦੇ ਐਕਸ਼ਨਸ ਤੋਂ ਕਈ ਵਾਰ ਇਹ ਭਾਂਪਿਆ ਗਿਆ, ਸਮਝਣ ਦੀ ਕੋਸ਼ਿਸ਼ ਕੀਤੀ ਗਈ ਕਿ ਸ਼ਾਇਦ ਬਿਕਰਮ ਸਿੰਘ ਮਜੀਠੀਆ ਕੁਝ ਨਾਰਾਜ਼ ਨੇ ਜਾਂ ਉਹ ਸਟੇਜ ਸਾਂਝੀ ਨਹੀਂ ਕਰ ਰਹੇ, ਬਹੁਤ ਕੁਝ, ਪਰ ਤਾਂ ਵੀ ਉਹ ਅਕਾਲੀ ਦਲ ਦੇ ਹੱਕ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਰਦੇ ਰਹੇ। ਪਰ ਅਚਾਨਕ ਇਸ ਵੇਲੇ ਜਦੋਂ ਜਥੇਦਾਰ ਸਾਹਿਬ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਤਿੰਨ ਜਥੇਦਾਰ ਸਾਹਿਬਾਨ ਕੰਟੀਨਿਊਸਲੀ ਸੇਵਾ ਮੁਕਤ ਕਰ ਦਿੱਤੇ ਗਏ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਆਖਿਰਕਾਰ ਇੱਕ ਵੱਖਰਾ ਸੁਰ ਅਖਤਿਆਰ ਕਰ ਲੈਂਦੇ ਨੇ, ਇੱਕ ਵੱਖਰਾ ਰਾਹ ਅਖਤਿਆਰ ਕਰ ਲੈਂਦੇ ਨੇ, ਜਿਸ ਤੋਂ ਬਾਅਦ ਬਹੁਤ ਕੁਝ ਇਸ ਵੇਲੇ ਛੇ ਪੰਜ ਦਾ ਹਿੱਸਾ ਬਣਿਆ ਹੋਇਆ। ਇਹਦੇ ਦਰਮਿਆਨ ਸੁੱਚਾ ਸਿੰਘ ਲੰਗਾਹ ਦਾ ਇੱਕ ਬਿਆਨ ਆਪਣੇ ਆਪ ਦੇ ਵਿੱਚ ਇੱਕ ਹਾਈ ਇੰਟੈਂਸਿਟੀ ਬਿਆਨ ਸਮਝਿਆ ਜਾ ਸਕਦਾ ਹੈ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਸਾਹਿਬ ਨੇ ਕਿਹਾ ਜੀ ਨਾ ਮਜੀਠੀਆ ਨੇ ਪਿੱਠ ਤੇ ਛੁਰਾ ਮਾਰ ਕੇ ਅਕਾਲੀ ਦਲ ਦਿੱਤਾ, ਤੇ ਕੀ ਰੱਖਣਾ ਜੀ?
ਜਿਹੜਾ ਭੂੰਦੜ ਸਾਹਿਬ ਨੇ ਕਹਿਤਾ, ਮੇਰੇ ਕੋ ਕੀ ਖਵਾਉਣਾ ਚਾਹੁੰਦੇ ਹੋ? ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿਤਾ ਕਹਿਤਾ, ਜਿਹੜਾ ਮੇਰੇ ਕੋ ਕੋਈ ਖਵਾਉਣਾ ਦੱਸੋ। ਓ ਯਾਰ, ਇੱਥੇ ਤੇ ਰੱਬ ਹੀ ਆ ਗਿਆ ਵਿੱਚ, ਰੱਬ ਹੀ ਕਰ ਰਿਹਾ ਵਾ। ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ, ਕੁਝ ਨਵੇਂ ਜੰਮ ਪੈਣੇ ਨੇ। ਅਸੀਂ ਕੋਈ ਠੇਕਾ ਲਿਆ ਹੋਇਆ ਇੱਥੇ? ਅਸੀਂ ਬਹਿ ਰਹਿਣਾ ਵਾ। ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ, ਉਹ ਸਾਡੀਆਂ ਥਾਵਾਂ ਲੈਣਗੇ, ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ, ਆਪੇ ਮੁੱਕ ਗਏ। ਇਹ ਕਾਫਲਾ ਤੁਰਿਆ ਜਾ ਰਿਹਾ ਵਾ। ਕੋਈ ਰਾਹ 'ਚ ਡਿੱਗ ਕੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ। ਜਿਹੜਾ ਸਿਰੇ ਚੜ ਜਾਂਦਾ, ਉਹ ਨਜ਼ਾਰੇ ਲੁੱਟਦਾ ਵਾ।
ਲੋਧੀ ਨੰਗਲ ਹੋਣਾ ਕਿਹਾ ਵੀ ਇਹ ਗਲਤ ਫੈਸਲਾ ਸੀ ਅਕਾਲ ਤਖਤ ਤੋਂ ਜਿਹੜੇ ਬੰਦੇ ਬਦਲੇ, ਇਸ ਕਰਕੇ ਅਸੀਂ ਤਾਂ ਵਿਰੋਧ ਕੀਤਾ ਸੀ, ਪਾਰਟੀ ਦਾ ਵਿਰੋਧ ਨਹੀਂ ਕੀਤਾ।
ਹਰ ਬੰਦੇ ਦੀ ਆਪੋ ਆਪਣੀ ਸੋਚ ਹੈ, ਹਰ ਬੰਦੇ ਦੀ ਆਪੋ ਆਪਣੀ ਸੋਚ ਆ, ਉਹ ਆਪਣੇ ਨਜ਼ਰੀਏ ਨਾਲ ਸੋਚਦਾ। ਮੈਂ ਸਮਝਣਾ ਜਿਸ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ, ਜਿਤਾਇਆ, ਅੱਜ ਉਸ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਫੈਸਲਾ ਲਿਆ। Punjab ਦੇ ਲੋਕਾਂ ਦੀ ਰਾਏ ਨਾਲ ਬਣੀ ਹੋਈ ਸ਼੍ਰੋਮਣੀ ਕਮੇਟੀ ਨੇ, ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ। ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾਂ ਉਸ ਐਗਜ਼ੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ। ਉਹ ਜਿੱਥੇ ਕਦਮ ਰੱਖਦੇ ਨੇ, ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾਂ ਕਿ ਉਹਨਾਂ ਨੇ ਅਕਾਲੀ ਦਲ ਜਿਹੜਾ ਔਰੰਗਜ਼ੇਬ ਦੀ ਜੇਬ ਚੋਂ ਮੂੰਹ ਚੋਂ ਕੱਢ ਕੇ ਤੇ ਅਕਾਲੀ ਦਲ ਨੂੰ ਬਚਾਇਆ ਵਾ।